ਸਤਿਕਾਰਯੋ ਕਿਸਾਨ ਵੀਰੋ ਮਤਾਵਾ ਪੈਣਾ ਗੱਜ ਕੇ ਫੱਤੇ ਬਲਾਓ ਵਾਹਿਗੁਰੂ ਜੀ ਕਾ ਥਾਨ ਸਰ ਵਾਹਿਗੁਰੂ ਕੀ ਕੀ ਫੱਤੇ ਚੜਦੀ ਕਲਾ ਦੇ ਵਿੱਚ ਰਿਆ ਕਰੋ ਪਿਛਲੇ ਲੰਬੇ ਸਮੇਂ ਤੋਂ ਆ ਮੰਗਾਂ ਦੇ ਬਾਰੇ ਤਾਂ ਸਾਡੇ ਕਿਸਾਨ ਆਗੂਆਂ ਨੇ ਬਹੁਤ ਗੱਲਾਂ ਕਰ ਲਈਆਂ ਆ ਮੰਗਾ ਤੇ ਗੱਲ ਨਹੀਂ ਕਰਨੀ ਤੋ ਹਣਾ ਦੋ ਤਿੰਨ ਮਿੰਟ ਹੀ ਮਿਲੇ ਆ ਪਰ ਮੈਂ ਸੋਸ਼ਲ ਮੀਡੀਆ ਵਾਲੇ ਗੱਲ ਕਰਾਂਗਾ ਜਰੂਰ ਆ ਬੜਾ ਪ੍ਰਚਾਰ ਕੀਤਾ ਜਾ ਰਿਹਾ ਐ ਐਸ ਕੇ ਐਮ ਦੇ ਬਾਬਾ ਐਸ ਕੇ ਐਮ ਪੂਰੇ ਦੇ وہ حامی حامی ہے وہ مزدور کا حامی ہے دکاندار کا دا حامی ہے عوام کا حامی ہے لوکہ کا حامی ہے آج پچارہ کی جا رہا ہے میں کہنا وڈے وڈے پرچارک جان ਸੋ ਉਹ ਪ੍ਰਚਾਰਕ ਅੱਜ ਕਿਹੋ ਜਿਹੀਆਂ ਗੱਲਾਂ ਕਰ ਰਹੇ ਆ ਉਹਨਾਂ ਦੇ ਸ਼ਬਦ ਤੁਸੀਂ ਦੇਖੋ ਮੀਡੀਆ ਦੇ ਉੱਪਰ ਕਿਸ ਤਰ੍ਹਾਂ ਦੇ ਜਾ ਰਹੇ ਆ ਉਹ ਜੋੜਨ ਵਾਲੇ ਨਹੀਂ ਸਿੱਖ ਕੌਮ ਦੇ ਆਦੂਆ ਨੂੰ ਮੇਰੀ ਬੇਨਤੀ ਹੈ ਕਿ ਅੰਦੋਲਨ ਇੱਕ ਨਹੀਂ ਚੱਲ ਰਿਹਾ ਦੋ ਇਨਾ ਮੋਰਚੇ ਲਾਉਣੇ ਸੌਖੇ ਆ ਚਲਾਉਣੇ بڑے ਔਖੇ ਆ ਅੱਜ ਉਥੇ ਗਣਤੀ ਨਾ ਮੋਟਰ ਰਹਿ ਗਈ ਆ ਬਾਬਾ ਸ਼ੋਸ਼ੇ

ਸਾਰੇ মিডিਆ ਦੀ ਗੱਲ ਕਰਦਾ ਕੁਝ ਸੋਸ਼ਲ ਮੀਡੀਆ ਕੁਝ ਗੋਦੀ ਮੀਡੀਆ ਅੱਜ ਜਿਹੜੀ ਬਾਰੰਦੀ ਗੱਲ ਕਰਦਾ ਅੱਜ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਅਸਟਿਆ ਭਾਰਤ ਅੱਜ ਵੀ ਜਿਨਾ ਕਿਸਾਨਾਂ ਮਜ਼ਦੂਰਾਂ ਦੇ ਨਾਲ ਉਸ ਮੋਰਚੇ ਦੇ ਨਾਲ ਉਹ ਨਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਇਹ ਕਮਾਂਜਾ ਇੱਕ ਜੋੜਦਾ ਇੱਕ ਮੋੜਦਾ ਔਰ ਕੇਂਦਰ ਸਰਕਾਰ ਨੂੰ ਦੱਸਣਾ ਜਿਹੜੇ ਤੁਹਾਨੂੰ ਇਹ ਬਾਰ-ਬਾਰ ਗੱਲਾਂ ਆਉਂਦੀਆਂ ਨੇ ਕਿ ਅਸੀਂ ਕਿਹੜੇ ਤੇਰੇ ਨਾਲ ਗੱਲ ਕਰੀਏ ਇਹ ਤੇ ਢੜੇ ਕੇ ਬਣ ਗਏ ਇਹ ਜੱਟੇ ਬੰਦਿਆ ਬੜੀਆਂ ਬਣ ਗਈਆਂ ਅਸੀਂ ਤਾਂ ਬੜੇ ਰਾ ਤੁਹਾਨੂੰ ਬਿੱਤੇ ਆ ਕੇ ਜਿਹੜਾ ਮਰਜੀ ਢੜੇ ਨਾਲ ਗੱਲ ਕਰ ਲਓ ਜਿਹਦੇ ਨਾਲ ਮਰਜੀ ਚਰਚਾ ਕਰ ਲਓ ਮੰਗਾ ਸੇਮ ਨੇ ਲੜਾਈ ਸੇਮ ਹੈ ਸੋ ਤੁਸੀਂ ਨਹੀਂ ਕੀਤੀ ਪਰ ਆਉਣ ਵਾਲੇ ਕਰਦਾ ਹੈ ਜੀ ਨਾਲ ਨੂੰ ਟਕਰੇਗਾ ਔਰ ਇਹ ਮੋੜ ਚ ਫੋਟੇ ਕਰਾ ਕੇ ਵਾਪਸ ਆਊਗਾ ਵੈਰੀ ਗੁੱਜ ਜੀ ਦਾ ਖਾਸਾ ਵੈਰੀ ਗੁੱਜ